ਮੈਂ ਚਾਹੁੰਦੀ ਹਾਂ ਕਿ ਇੱਦਾਂ ਇੱਦਾਂ ਜਿੱਦਾਂ ਮੇਰੇ ਪਾਪਾ ਦੀ ਮੌਤ ਹੋਈ ਹੈ, ਇੱਦਾਂ ਕਿਸੇ ਦੇ ਪਾਪਾ ਦੀ ਨਾ ਮੌਤ ਹੋਵੇ।
ਜਦੋਂ ਬੱਚੀ ਬੋਲੀ ਹੈ ਜੀ, ਕੁਝ ਕਿਹਾ ਹੀ ਨਹੀਂ ਜਾ ਰਿਹਾ। ਉਹ ਕੈਮਰਾਮੈਨ ਤੁਹਾਡਾ ਰੋਈ ਜਾਣ ਡਿਆ, ਦੇਖੋ ਹਨਾ, ਛੋਟੀ ਉਮਰ ਦੇ ਬੱਚੇ ਛੋਟੇ ਛੋਟੇ ਨੇ।
ਸ਼ਰਮ ਆਣੀ ਚਾਹੀਦੀ ਸਭ ਨੂੰ, ਸਣੇ ਮੈਨੂੰ ਵੀ, ਕਿ ਇਹ ਲੜਾਈ ਦੇ ਵਿੱਚ ਮੈਂ ਅੱਜ ਤੱਕ ਜਿੱਤ ਪ੍ਰਾਪਤ ਨਹੀਂ ਕਰ ਸਕਿਆ। ਬੇਸ਼ਰਮੀ ਦੀ ਹੱਦ ਕਿੱਥੇ ਤੱਕ ਆ ਗਈ ਕਿ ਦਸ ਮਿੰਟ ਉਹ ਵੀਰ ਪੁਲ ਤੇ ਤੜਫਦਾ ਰਿਹਾ। ਅੰਮ੍ਰਿਤਸਰ ਵਾਸੀਓ, ਕੋਈ ਕਾਰ ਨਹੀਂ ਰੁਕੀ ਉੱਥੇ। ਇਹ ਪੈਸੇ ਨਾ ਸਰਕਾਰ ਦੇ ਨਹੀਂ ਆ। ਦੋ ਹਜ਼ਾਰ ਇਹ ਪਾਉਂਦਾ, ਦੋ ਹਜ਼ਾਰ ਉਹ ਪਾਉਂਦਾ, ਦੋ ਹਜ਼ਾਰ ਇਹ ਪਾਉਂਦਾ, ਦੋ ਹਜ਼ਾਰ ਉਹ ਪਾਉਂਦਾ, ਅਸੀਂ ਸਭ ਪਾਉਂਦੇ ਆ।
ਪ੍ਰਸ਼ਾਸਨ ਤੇ ਇਹੀ ਆ ਵੀ ਸਾਡੀ ਹੈਲਪ ਕੀਤੀ ਜਾਵੇ ਜਿੰਨੀ ਹੁੰਦੀ, ਕੋਈ ਨੌਕਰੀ ਵੀ ਦਿੱਤੀ ਜਾਵੇ ਬੱਚਿਆਂ, ਮੇਰੇ ਬੱਚੇ ਬੱਚਿਆਂ ਦੀ ਵੀ ਹੈਲਪ ਕੀਤੀ ਜਾਵੇ ਜਿੰਨੀ ਹੋ ਸਕਦੀ ਹੈ।
China Dor ਨੂੰ ਖਤਮ ਤਾਂ ਨਹੀਂ ਕਰ ਸਕਦੀ ਸਾਡੀ ਸਰਕਾਰ ਵੀ ਨਹੀਂ ਕਰ ਸਕਦੀ, ਐਡਮਿਨਿਸਟ੍ਰੇਸ਼ਨ ਵੀ ਨਹੀਂ ਕਰ ਸਕਦੀ।
ਕਹਿੰਦੇ ਹਨ ਕਿ ਮੌਤ ਦਾ ਕੁਝ ਪਤਾ ਨਹੀਂ ਹੁੰਦਾ, ਪਰ ਜਦੋਂ ਮੌਤ ਕਿਸੇ ਦੀ ਲਾਪਰਵਾਹੀ ਦੀ ਭੇਂਟ ਚੜ੍ਹ ਜਾਵੇ ਤਾਂ ਫਿਰ ਉਹ ਮੌਤ ਇੱਕ ਵਿਅਕਤੀ ਦੇ ਨਹੀਂ ਹੁੰਦੀ, ਪੂਰਾ ਪਰਿਵਾਰ ਹੀ ਉਜੜ ਜਾਂਦਾ ਹੈ। ਅਜਿਹਾ ਹੀ ਹੋਇਆ ਹੈ ਅੰਮ੍ਰਿਤਸਰ ਦੇ ਇੱਕ ਪਰਿਵਾਰ ਦੇ ਨਾਲ, ਜਿੱਥੇ ਇੱਕ ਪੁੱਤ, ਇੱਕ ਪਤੀ ਅਤੇ ਇੱਕ ਛੋਟੇ ਜਿਹੇ ਬੱਚਿਆਂ ਦੇ ਪਿਆਰੇ ਪਾਪਾ ਦੀ ਜ਼ਿੰਦਗੀ China Dor ਨੇ ਖਤਮ ਕਰ ਦਿੱਤੀ ਹੈ। ਲਗਾਤਾਰ China Dor ਨੂੰ ਖਤਮ ਕਰਨ ਦੇ ਲਈ ਵੱਖ-ਵੱਖ ਉਪਰਾਲੇ ਕੀਤੇ ਜਾਂਦੇ ਨੇ, ਲੇਕਿਨ ਇਹ ਡੋਰ ਜਿਹੜੀ ਹੈ ਬੰਦ ਨਹੀਂ ਹੋਈ ਤੇ ਇਸਨੇ ਕਈ ਮੌਤਾਂ ਨੂੰ ਜਨਮ ਦਿੱਤਾ ਹੈ। ਕੌਣ ਹੈ ਇਸ ਦਾ ਜ਼ਿੰਮੇਵਾਰ? ਮੈਂ ਅੱਜ ਉਸ ਪਰਿਵਾਰ ਦੇ ਵਿੱਚ ਮੌਜੂਦ ਹਾਂ। ਦੇਖ ਸਕਦੇ ਹੋ ਕਿ ਛੋਟੀਆਂ-ਛੋਟੀਆਂ ਧੀਆਂ ਨੇ, ਇਹਨਾਂ ਦੇ ਪਾ- ਪਿ- ਪ- ਜਿਹੜੇ ਪਾਪਾ ਨੇ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ, China Dor ਨੇ ਉਹਨਾਂ ਦੀ ਜਾਨ ਲੈ ਲਈ ਹੈ। ਉਹਨਾਂ ਦੀ ਪਤਨੀ ਮੌਜੂਦ ਹੈ, ਹੋਰ ਵੀ ਪਰਿਵਾਰਕ ਮੈਂਬਰ ਮੌਜੂਦ ਨੇ ਤੇ ਖਾਸ Just Sewa Society ਅੱਜ ਇਹਨਾਂ ਦੇ ਘਰ ਪਹੁੰਚੀ ਹੈ, ਜਿਨ੍ਹਾਂ ਵੱਲੋਂ ਲਗਾਤਾਰ ਸੇ ਨੋ ਟੂ ਡਰੱਗਸ ਦਾ ਨਾਰਾ ਲਗਾਇਆ ਜਾਂਦਾ ਹੈ, ਲੇਕਿਨ ਅਸਰ ਹਾਲੇ ਤੱਕ ਵੀ ਕਿਤੇ ਵੀ ਜਿਹੜਾ ਹੈ ਦਿਖਾਈ ਨਹੀਂ ਦੇ ਰਿਹਾ। ਗੱਲਬਾਤ ਕਰਾਂਗੇ, Just Sewa Society ਦੇ ਫਾਊਂਡਰ ਮੌਜੂਦ ਨੇ। ਸਰ, ਕੀ ਕਹਿਣਾ, ਮੈਂ ਅਹ ਕੋਈ ਤੇ ਸ਼ਬਦ ਹੀ ਨਹੀਂ ਹੈਗੇ ਤੇ ਪਹਿਲਾਂ ਤੇ ਇਸ
ਸਪੀਚਲੈਸ ਹਾਂ, ਸਪੀਚਲੈਸ ਹਾਂ। ਕੀ ਕਰ ਸਕਦੇ ਹਾਂ? ਮੋਨਿਟਰੀ ਹੈਲਪ ਨਾਲ ਉਹ ਬੰਦਾ ਵਾਪਸ ਆ ਜਾਏਗਾ? ਕਦੀ ਵੀ ਨਹੀਂ। ਪਰ ਕਿੰਨੇ ਸਾਲ ਹੋਰ ਲੱਗਣਗੇ ਇਸ China Dor ਨੂੰ ਖਤਮ ਕਰਨ ਵਾਸਤੇ? ਕਿੰਨੀਆਂ ਕੁ ਕੱਟਣੀਆਂ ਗਰਦਨਾਂ ਹੋਰ? ਹੁਣ ਤੇ ਛੱਡ ਦਿਓ China Dor. ਜਿਹਨੇ ਵਰਤੀ ਉਹਨੂੰ ਵੀ ਪਤਾ ਹੋਊਗਾ ਕਿ ਅੰਮ੍ਰਿਤਸਰ ਚ ਇੰਨਾ ਹਿਊ ਐਂਡ ਕਰਾਈ ਹੋਇਆ। ਇਸ ਤੁਹਾਡੇ ਚੈਨਲ ਤੋਂ, ਸੁਮਿਤ ਖੰਨਾ ਜੀ ਦੇ ਚੈਨਲ ਤੋਂ ਪਤਾ ਚੱਲਿਆ ਕਿ ਅੰਮ੍ਰਿਤਸਰ ਚ ਐਡਾ ਵੱਡਾ ਇਨਸੀਡੈਂਟ ਹੋਇਆ। ਗਿੱਚੀ ਕੱਟੀ ਗਈ, ਕਿਸੇ ਦੀ ਬਾਂਹ ਚਲ ਜਾਂਦੀ ਸੀ, ਹੱਥ ਚਲ ਜਾਂਦੇ ਸੀ, China Dor ਤੇ ਮੁੱਕੀ ਨਹੀਂ। ਦੋ ਵਾਰੀ ਪੁਲ ਵੀ ਬੰਦ ਹੋ ਗਿਆ ਅੰਮ੍ਰਿਤਸਰ ਦੇ, China Dor ਨਹੀਂ ਮੁੱਕੀ। ਔਰ ਅੱਜ ਕੀ ਹੋਇਆ ਕਿ ਸ਼ਮਸ਼ੇਰ ਆਪਣੀ ਜੌਬ ਤੇ ਰਾਤ ਡਿਊਟੀ ਕਰਦਾ ਸੀ ਵੀਰ, ਐਡਾ ਸੋਹਣਾ ਸੁਨੱਖਾ ਵੀਰ, ਔਰ ਹਰਤੇਜ ਹਸਪੀਟਲ ਮੈਡੀਕਲ ਦੀਆਂ ਸੇਵਾਵਾਂ ਦੇ ਵਿੱਚ ਉਹਦਾ ਇੱਕ ਛੋਟੀ ਜਿਹੀ ਜੌਬ ਸੀ, ਤੇਰਾਂ ਚੌਦਾਂ ਹਜ਼ਾਰ, ਪੰਦਰਾਂ ਹਜ਼ਾਰ ਰੁਪਏ ਮਹੀਨੇ ਦੀ।
ਜੌਬ ਤੇ ਜਾ ਰਿਹਾ, ਉਹਨੂੰ ਕੀ ਪਤਾ ਕਿ ਇੱਕ ਡੋਰ ਕਾਲ ਬਣ ਕੇ ਆ ਰਹੀ ਹੈ। ਔਰ ਜਦੋਂ ਉਹਦੇ ਨਾਲ ਅੜੀ, ਇੱਕ ਵਾਹੀਕਲ ਦੇ ਨਾਲ ਹੋਰ ਅੜੀ, ਤੇ ਪਹਿਲੇ ਤਾਂ ਉਹਦਾ ਥੋੜਾ ਗਲਾ ਵੱਢਿਆ ਗਿਆ, ਜਦੋਂ ਵਾਹੀਕਲ ਤੇਜ਼ ਲੰਘਿਆ ਤੇ ਉਹਦੀ ਗਿੱਚੀ ਪੂਰੀ ਕੱਟੀ ਗਈ। ਚਲੋ ਐਕਸੀਡੈਂਟ ਹੁੰਦੇ ਆ, ਐਕਸੀਡੈਂਟ ਹੁੰਦੇ ਜਦੋਂ ਕਿਸੇ ਦੀ ਇੰਟੈਂਸ਼ਨ ਨਾ ਹੋਵੇ। ਐਕਸੀਡੈਂਟ ਹਮੇਸ਼ਾ ਪਤਾ ਕੋਈ ਜਾਣ ਕੇ ਨਹੀਂ ਕਰਦਾ, ਪਰ ਚਾਈਨਾ ਡੋਰ ਉਡਾਣ ਵਾਲੇ ਤੇ ਕਤਲ ਕਰ ਰਹੇ ਨੇ, ਜਾਣ ਕੇ ਉਡਾ ਰਹੇ ਨੇ। ਇਸ ਵੈਪਨ ਬਣ ਚੁੱਕਿਆ ਕਤਲ ਕਰਨ ਦਾ, ਤੁਹਾਨੂੰ ਨਹੀਂ ਪਤਾ? ਪਿਛਲੇ ਸਾਲ ਕਿੰਨੀਆਂ ਡਰੋਨਸ, ਕਿੰਨਾ ਕੁਝ Just Sewa Society ਨੇ ਬਾਕੀ ਵੀ ਐਨਜੀਓਜ਼ ਦੀ ਮਦਦ ਦੇ ਨਾਲ ਕੀਤਾ। ਇਫੈਕਟ ਕੀ ਮਿਲਿਆ? ਜ਼ੀਰੋ। ਹੱਸਦੇ ਲੋਕੀ ਸਾਡੇ ਤੇ ਕਿ ਤੁਸੀਂ ਸਰਕਾਰ ਥੋੜੀ ਹੋ, ਤੂੰ ਕੋਈ ਡੀਸੀ ਹੈ, ਤੂੰ ਕੋਈ ਸੀਪੀ ਹੈ ਜਿਹੜਾ ਤੂੰ ਕੁਝ ਕਰ ਲੇਗਾ। ਡੈਫੀਨੇਟਲੀ ਅਸੀਂ ਜ਼ੀਰੋ ਆ, ਅਸੀਂ ਕੁਝ ਨਹੀਂ ਕਰ ਸਕਦੇ। ਰੌਲਾ ਪਾਉਂਦੇ ਆ, ਉਨੀ ਦੇਰ 'ਚ ਅਗਲਾ ਪਰਿਵਾਰ ਦੀ ਬਲੀ ਚੜ ਜਾਂਦੀ ਹੈ, ਉਹਦੇ ਘਰ ਆ ਜਾਂਦੇ ਆ, ਉਸ ਤੋਂ ਅਗਲਾ ਆ ਜਾਂਦਾ। ਸ਼ਰਮ ਆਣੀ ਚਾਹੀਦੀ ਸਭ ਨੂੰ, ਸਣੇ ਮੈਨੂੰ ਵੀ, ਕਿ ਇਹ ਲੜਾਈ ਦੇ ਵਿੱਚ ਮੈਂ ਅੱਜ ਤੱਕ ਜਿੱਤ ਪ੍ਰਾਪਤ ਨਹੀਂ ਕਰ ਸਕਿਆ। ਔਰ ਕੀ ਹੋਇਆ, ਸਭ ਤੋਂ ਵੱਡੀ ਗੱਲ, ਬੇਸ਼ਰਮੀ ਦੀ ਹੱਦ ਕਿੱਥੇ ਤੱਕ ਆ ਗਈ ਕਿ ਦਸ ਮਿੰਟ ਉਹ ਵੀਰ ਪੁਲ ਤੇ ਤੜਫਦਾ ਰਿਹਾ। ਇੱਕ ਦੋ ਤਿੰਨ ਕੁੜੀਆਂ ਨੇ ਚੁੰਨੀ ਬੰਨੀ ਕੀਤਾ, ਪਰ ਉਹਨਾਂ ਕੋਲ ਵਾਹੀਕਲ ਨਹੀਂ ਸੀ। ਸਟਰੋਂਗ ਸੀ ਬੰਦਾ, ਉਹਨੂੰ ਚੁੱਕ ਕੇ ਲੈ ਕੇ ਜਾਣਾ ਸੀ। ਅੰਮ੍ਰਿਤਸਰ ਵਾਸੀਓ, ਕੋਈ ਕਾਰ ਨਹੀਂ ਰੁਕੀ ਉੱਥੇ। ਛੱਡੋ ਯਾਰ, ਇੰਨਾ ਮਰ ਗਏ ਜੇ ਅੰਦਰੋਂ। ਇਹ ਬੱਚੇ ਵੇਖੇ ਤੁਸੀਂ? ਇਹ ਬੱਚਿਆਂ ਕੋਲ ਹੁਣੇ ਪਹੁੰਚੇ ਨਾ, ਕਹਿੰਦੇ ਪਾਪਾ ਦਾ ਦੋਸਤ ਹੈ। ਹੁਣੇ ਬੱਚਿਆਂ ਦੀ ਮੰਮੀ ਨੇ ਦੱਸਿਆ ਕਿ ਜਦੋਂ ਡੈੱਡ ਬੋਡੀ ਪਈ ਸੀ ਉਹਦੇ 'ਚ, ਜਿਹੜੀ ਕੀ ਕਹਿੰਦੇ ਉਹਨੂੰ, ਕੈਂਡੀ ਦੇ ਵਿੱਚ, ਤੇ ਬੱਚੇ ਕਹਿੰਦੇ ਮੰਮੀ ਕੋਈ ਗਲੂਕੋਜ਼ ਦੇ, ਡੈਡੀ ਨੂੰ ਉਠਾ। ਜਦੋਂ ਉਹਦਾ ਸੰਸਕਾਰ ਕੀਤਾ ਤੇ ਬੱਚੇ ਕਹਿੰਦੇ ਮੰਮੀ ਕਿਹੜਾ ਗਲੂਕੋਜ਼ ਦਿੱਤਾ ਈ, ਹੁਣ ਨਹੀਂ ਆਣਾ ਡੈਡੀ। ਸ਼ਰਮ ਆਣੀ ਚਾਹੀਦੀ ਸਾਨੂੰ। ਇਹ ਗੱਲ ਰਹਿ ਗਈ ਆਪਣੀ। ਮੈਂ ਵੀ ਆਪਣਾ ਫਾਲਟ ਫੀਲ ਕਰਦਾ ਕਿ ਮੈਂ ਲੋਕਾਂ ਨੂੰ ਰੋਕ ਨਹੀਂ ਸਕਿਆ, ਨਾ ਲੋਕਾਂ ਨੇ ਮੇਰੀ ਸੁਣੀ, ਨਾ ਭਾਜੀ ਦੀ ਸੁਣੀ, ਨਾ ਕਿਸੇ ਦੀ ਸੁਣੀ। ਤਿਲ ਲਾ ਲਾ ਮਰ ਗਏ ਅਸੀਂ। ਸੈਕਿੰਡ ਰੋਲ ਕਿਹਦਾ ਸੀ? ਸਾਡੇ ਪੋਲੀਟੀਸ਼ੀਅਨਸ ਦਾ। ਜਿੱਥੋਂ ਐਲਫਾ ਪੁਲ ਲੰਘਦਾ ਜਾਂ ਜਿਸ ਏਰੀਏ 'ਚ ਬੈਠੇ ਆ, ਇੱਥੋਂ ਦੇ ਐਮਐਲਏ ਕੋਈ ਪਹੁੰਚਿਆ ਇੱਥੇ? ਕਿਉਂਕਿ ਲੁਧਿਆਣੇ ਇਲੈਕਸ਼ਨ ਸੀ, ਇੱਥੇ ਕੀ ਕਰਨ ਆਣਾ ਕਿਸੇ ਨੇ? ਬੰਦੇ ਬੰਦੇ ਤੇ ਕੀੜੇ ਆ, ਵੀ ਆਰ ਇਨਸੈਕਟਸ, ਕਿਸੇ ਨੂੰ ਕੋਈ ਪਰਵਾਹ ਨਹੀਂ। ਐਡਮਿਨਿਸਟ੍ਰੇਸ਼ਨ ਦੇ ਕੰਨ 'ਚ ਥੋੜੀ ਜਿਹੀ ਜੂੰ ਸਰਕੀ ਕਿ ਰੌਲਾ ਪਾਇਆ, ਲੜਾਈ ਲੜੀ, ਇੱਥੇ ਤੱਕ ਕਹਿ ਦਿੱਤਾ ਕਿ ਬੋਲ ਰਿਹਾ ਵਾਂ, ਮੇਰੇ ਤੇ ਕਰ ਦੋ ਪਰਚਾ ਦਰਜ, ਜੇ ਉਹਨਾਂ ਤੇ ਨਹੀਂ ਕਰਨਾ ਤੇ ਜਿਨ੍ਹਾਂ ਨੇ ਇਹ ਡੋਰ ਉਡਾਈ ਸੀ। ਆਏ ਥੋੜਾ ਸਾਹ ਜੋਗੀ, ਉਹਨਾਂ ਨੇ ਵੀ ਮਦਦ ਤਿਲ ਫੁੱਲ ਕੀਤੀ ਹੋਣੀ ਜਾਂ ਕਰਨਗੇ, ਪਰ ਇੱਥੇ ਮਦਦ ਨਹੀਂ ਚਾਹੀਦੀ। ਇੱਥੇ ਚਾਹੀਦਾ ਵਿਸ਼ਵਾਸ, ਪ੍ਰੋਮਿਸ ਕਿ ਅੱਜ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਚਾਈਨਾ ਡੋਰ ਦੇ ਨਾਲ ਕੋਈ ਮੌਤ ਨਹੀਂ ਹੋਏਗੀ। ਉਹ ਕਿੱਥੋਂ ਆਏਗਾ, ਕੌਣ ਲਿਆਊਗਾ? ਐਲਫਾ ਮਾਲ ਦੇ ਉੱਤੇ ਐਲਫਾ ਵਾਲਾ ਬ੍ਰਿਜ ਆ ਗਿਆ ਇੱਕ ਭਾਜੀ, ਦੂਜਾ ਕਿਹੜਾ ਸੀ?
ਸੈਲੀਬ੍ਰੇਸ਼ਨ ਮਾਲ ਵਾਲਾ ਬ੍ਰਿਜ, ਪਿਛਲੇ ਸਾਲ ਇੱਕ ਮੁੰਡਾ ਸੀ, ਦੋ ਦੋ ਜਾਣੇ ਦੀ ਉੱਥੇ ਡੈਥ ਹੋਈ, ਗਿੱਚੀ ਅਲੱਗ ਹੀ ਹੋ ਗਈ। ਜਿੰਮ ਦਾ ਮਾਲਕ ਸੀ ਮੁੰਡਾ, ਐਕਸਰਸਾਈਜ਼ ਕਰਦਾ ਸੀ, ਨਸ਼ੇ ਦੇ ਖਿਲਾਫ ਲੜਾਈ ਲੜਦਾ ਸੀ, ਭੇਂਟ ਚੜ ਗਿਆ, ਕਿਸੇ ਨੇ ਨਹੀਂ ਚੁੱਕਿਆ ਉਹਨੂੰ। ਟਾਈਮਲੀ ਹੈਲਪ ਤੇ ਸਾਡੇ ਲੋਕਾਂ ਦਾ ਜ਼ਮੀਰ ਇੰਨਾ ਮਰ ਚੁੱਕਿਆ ਨਾ ਕਿ ਕਹਿੰਦੇ ਨਾ ਸਰੀਰ ਦਾ ਮਰਨਾ ਮੌਤ ਨਹੀਂ ਹੈ, ਜ਼ਮੀਰ ਦਾ ਮਰਨਾ ਮੌਤ ਹੈ। ਸਾਡਾ ਜ਼ਮੀਰ ਹੀ ਮਰ ਚੁੱਕਿਆ ਕਿ ਚੁੱਕ ਕੇ ਤੇ ਲੈ ਜਾਓ ਯਾਰ। ਹੁਣ ਨਹੀਂ ਰੋਕ ਪਾ ਰਹੇ ਅਸੀਂ, China Dor ਨਹੀਂ ਹੁੰਦਾ। ਮੁੱਖ ਮੰਤਰੀ ਸਾਹਿਬ, ਜੇ ਇਸ ਵੀਡੀਓ ਨੂੰ ਵੇਖਦੇ ਹੋ, ਤੁਸੀਂ ਇੰਨੇ ਅੱਛੇ ਕੰਮ ਕਰ ਰਹੇ ਹੋ, ਇੱਟ ਨਾਲ ਇੱਟ ਖੜਕਾ ਦਿਓ ਅੰਮ੍ਰਿਤਸਰ ਸ਼ਹਿਰ ਦੀ ਐਡਮਿਨਿਸਟ੍ਰੇਸ਼ਨ ਦੀ, ਡਿਸਮਿਸ ਕਰ ਦਿਓ, ਸਸਪੈਂਡ ਕਰ ਦਿਓ ਸਾਰੇ। ਛੱਡੋ ਯਾਰ, ਕੋਈ ਮਤਲਬ ਹੈ ਮਜ਼ਾਕ ਹੈ? ਕੋਈ ਕਿਸੇ ਨਾਲ ਲੜਦਾ ਗੋਲੀ ਮਾਰਤੀ, ਜਾਨ ਜਲਦੀ ਸੁਣੀ ਹੈ। ਕੋਈ ਕੋਠੇ ਗੁੱਡੀ ਉਡਾ ਰਿਹਾ ਤੇ ਉਹਦੀ ਡੋਰ ਦੇ ਨਾਲ ਕਿਸੇ ਦੀ ਜਾਨ ਜਾ ਰਹੀ ਹੈ। ਬੰਦ ਕਰ ਦਿਓ, ਬੈਨ ਕਰ ਦਿਓ ਨਾਰਮਲ ਡੋਰ ਨਾਲ ਵੀ। ਹੁਣ ਮੈਂ ਪਿਛਲੇ ਸਾਲ ਤੱਕ ਮੈਂ ਕਹਿੰਦਾ ਸੀ ਕਿ ਆਪਣੀ ਲੋਹੜੀ ਬਚਾ ਲਓ, ਇਹ ਸਾਡਾ ਕਸਟਮ ਹੈ, ਸਾਡਾ ਟ੍ਰੈਡੀਸ਼ਨ ਹੈ, ਬੱਚੇ ਖੁਸ਼ ਹੁੰਦੇ ਨੇ। ਅੱਜ ਮੈਂ ਕਹਿੰਦਾ ਬੰਦ ਕਰੋ ਇਹਨੂੰ। ਪੁੱਛ ਲਿਓ ਆਪਣੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਅਧਿਕਾਰੀਆਂ ਨੂੰ, ਕਿੰਨੀਆਂ ਫੋਟੋਆਂ ਪਿਛਲੇ ਸਾਲ ਭੇਜੀਆਂ, ਜਿੰਨੇ ਗੱਟੂ ਫੜੇ ਮੈਂ ਕਿਹਾ ਅੱਗ ਲਾ ਦਿਓ ਉਹਨਾਂ ਨੂੰ, ਤੇ ਤੁਹਾਡੇ ਵੱਲੋਂ ਆਨਸਰ ਆਂਦਾ ਸੀ ਕੇਸ ਪ੍ਰਾਪਰਟੀ ਆ। ਲੋਕਾਂ ਦੇ ਦਿਲ ਕਿਵੇਂ ਜਿੱਤੋਗੇ? ਅੱਜ ਇਹਨਾਂ ਘਰ ਆਏ ਆ, ਕਹਿੰਦੇ ਵੀਰ ਜੀ ਤੁਸੀਂ ਇਹ ਗੱਲ ਕਹਿੰਦੇ ਹੋ, ਤੁਸੀਂ ਕਹਿੰਦੇ ਹੋ ਪੁਲਿਸ ਕੁਝ ਕਰੇ। ਸਾਡੇ ਸਾਹਮਣੇ ਇਹਨਾਂ ਦੀ ਇੱਕ ਭੈਣ ਕਹਿੰਦੀ ਕਿ China Dor ਸਾਡੇ ਮਹੱਲੇ 'ਚ ਵਿਕਦੀ ਜੇ, ਸਾਡੇ ਮਹੱਲੇ 'ਚ ਨਸ਼ਾ ਵਿਕਦਾ ਜੇ। ਕੀ ਮੈਂ ਅਧਿਕਾਰੀ ਬੈਠੇ ਸੀ ਵੱਡੇ, ਉਹ ਵੀ ਆਨਸਰਲੈਸ ਸੀ। ਇਹ ਸਿਸਟਮ ਕਰਪਟ ਹੋ ਚੁੱਕਾ। ਜਾਨ ਗਈ ਹੈ ਸ਼ਮਸ਼ੇਰ ਵੀਰ ਦੀ। ਆ ਛੋਟੇ ਛੋਟੇ ਬੱਚੇ ਵੇਖ ਕੇ ਨਾ ਦੁੱਖ ਆਂਦਾ, ਮੇਰੀਆਂ ਵੀ ਦੋ ਧੀਆਂ ਨੇ, ਕੀ ਕਿੱਦਾਂ ਪਲਣਗੀਆਂ? ਹੁਣ ਕੀ ਕਰਨਗੇ? ਪ੍ਰਾਈਵੇਟ ਤੋਂ ਸਰਕਾਰੀ ਸਕੂਲ ਚ ਆ ਜਾਣਗੇ ਜਾਂ ਨਹੀਂ ਪੜ੍ਹਾਉਣਗੇ? ਕਿੱਦਾਂ ਘਰ ਚੱਲੂਗਾ? ਘਰ ਦੇ ਹਾਲਾਤ ਵੇਖੇ ਤੁਸੀਂ? ਫਿਰ ਵੀ ਜਿਗਰਾ ਜੋ ਉਸ ਮਾਂ ਦਾ, ਕਹਿੰਦੀ ਮੇਰੀ ਮਦਦ ਨਾ ਕਰੋ, ਪਰ ਇਹੋ ਜਿਹਾ ਕੁਝ ਕਰ ਦੋ ਕਿ ਅੱਜ ਤੋਂ ਬਾਅਦ ਕਿਸੇ ਦੀ ਜਾਨ ਨਾ ਜਾਵੇ। ਨਾ ਕਰੋ, ਕਹਿੰਦੀ ਮੈਂ ਔਖੀ ਸੌਖੀ ਜ਼ਿੰਦਗੀ ਕੱਟ ਲਾਂਗੀ। ਜਵਾਨ ਇੱਕ ਕੁੜੀ ਕਹਿ ਰਹੀ ਹੈ ਜਿਹੜੀ ਆਪ ਤੀਹ ਸਾਲ ਦੀ ਹੋਣੀ ਮਸਾਂ, ਪਰ ਸਾਡਾ ਜ਼ਮੀਰ ਮਰ ਚੁੱਕਾ। ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਮੈਂ ਮੈਮ ਨੂੰ ਕਹਾਂਗਾ, ਤੁਸੀਂ ਮਜੀਠੇ ਦੇ ਵਿੱਚ ਸ਼ਰਾਬ ਵਾਲਾ ਇਨਸੀਡੈਂਟ ਹੋਇਆ, I have heard ਕਿ ਉਹਨਾਂ ਨੂੰ ਸਰਕਾਰੀ ਨੌਕਰੀ ਦੀ ਗੱਲ ਕੀਤੀ ਹੈ, ਮੈਨੂੰ ਨਹੀਂ ਪਤਾ ਦਿੱਤੀ ਹੈ ਕਿ ਨਹੀਂ ਦਿੱਤੀ, ਮੋਨਿਟਰੀ ਹੈਲਪ ਦੀ ਗੱਲ ਕੀਤੀ ਹੈ। ਕਿਉਂ ਨਹੀਂ ਸਰਕਾਰੀ ਨੌਕਰੀ ਇਸ ਪਰਿਵਾਰ ਨੂੰ? ਉਹਦੇ ਤੇ ਸ਼ਰਾਬ ਪੀਤੀ ਜਾਣ ਕੇ, ਸ਼ਰਾਬ ਮਾੜੀ ਚੀਜ਼ ਹੀ ਹੈ ਨਾ, ਕਿਸੇ ਨੇ ਗਲਤ ਪੀਤੀ, ਜਾਨ ਚਲ ਗਈ, ਠੀਕ ਹੈ। ਜਿਨ੍ਹਾਂ ਨੇ ਸ਼ਰਾਬ ਮਾੜੀ ਵੇਚੀ ਜਾਂ ਧੰਦਾ ਕਰਦੇ ਸੀ, ਮੈਨੂੰ ਨਹੀਂ ਪਤਾ ਉਹ ਕੌਣ ਆ, ਨਾ ਮੈਂ ਪੈਣਾ ਚਾਹੁੰਦਾ ਵਾਂ, ਪਰ ਇੱਥੇ ਤੇ ਇਹਦਾ ਕੋਈ ਕਸੂਰ ਹੀ ਨਹੀਂ ਸੀ। ਮਿਹਨਤ ਕਰਨ ਚੱਲਿਆ ਸੀ ਮੋਟਰਸਾਈਕਲ ਤੇ, ਆਪਣੇ ਕਿਰਤ ਕਿਰਤ ਕਰਕੇ ਆਪਣੀ ਪਰਿਵਾਰ ਪਾਲਦਾ ਸੀ, ਉਹਦੀ ਜਾਨ ਚਲੀ ਗਈ ਚਾਈਨਾ ਡੋਰ ਨਾਲ। ਉਸ ਏਰੀਏ ਦਾ ਐਸਪੀ, ਐਸਐਚਓ, ਐਮਐਲਏ ਔਰ ਡੀਐਸਪੀ, ਇਹ ਚਾਰ ਜਾਣਿਆਂ ਤੇ ਤਿੰਨ ਸੌ ਸੱਤ ਦਾ ਪਰਚਾ, ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ। ਕਰੋਗੇ? ਹੈਗੀ ਇੰਨੀ ਜੁਰਤ? ਕਰ ਦਿਓ ਇੱਕ ਵਾਰੀ ਐਗਜ਼ਾਮਪਲ ਸੈੱਟ। ਜੇ ਕੱਲ ਤੋਂ ਚਾਈਨਾ ਡੋਰ ਨਜ਼ਰ ਆ ਜਾਏਗੀ, ਮੇਰਾ ਨਾਂ ਵਟਾ ਦਿਓ। ਦੂਜੀ ਰੈਮੇਡੀ, ਚਾਰ ਸਾਲ ਹੋ ਗਏ ਤੁਹਾਨੂੰ ਕਹਿੰਦੇ ਆ ਕਿ ਦੋ ਪੁੱਲ ਨੇ, ਉਹਨਾਂ ਉੱਤੇ ਉੱਤੇ ਤਾਰ ਬੰਨ੍ਹ ਦਿਓ ਵੀਹ ਵੀਹ ਫੁੱਟ ਤੇ, ਕਿ ਜੇ ਕੋਈ ਡੋਰ ਤੇ ਤੁਹਾਡੇ ਕੋਲ ਬੰਦ ਨਹੀਂ ਹੋਣੀ। ਇਹ ਸ਼ਰਤੀਆ ਗੱਲ ਹੈ। ਹੁਣ ਵੀ ਮੈਂ ਰੋ ਪਿੱਟ ਕੇ, ਰੌਲਾ ਪਾ ਕੇ, ਗਲਾ ਖਰਾਬ ਕਰਕੇ ਚੱਲ ਜਾਣਾ, ਤੁਹਾਡੇ ਕੋਲ ਕੱਖ ਨਹੀਂ ਹੋਣਾ। ਤਾਰ ਹੀ ਬੰਨ੍ਹ ਦਿਓ, ਜਿਹੜੇ ਪੈਸੇ ਪੈਣਗੇ, ਪ੍ਰੋਮਿਸ ਕਰਦਾ ਵਾਂ, ਜਸ ਸੇਵਾ ਵੱਲੋਂ ਇੱਕ ਲੱਖ ਰੁਪਏ ਉਹਦੇ ਚ ਪਾਵਾਂਗੇ, ਤਾਰ ਬੰਨ੍ਹ ਦਿਓ ਦੋਵੇਂ ਪੁਲਾਂ ਦੇ। ਕੀ ਕਰੀਏ ਅਸੀਂ? ਮਤਲਬ ਕਿਸ ਤਰ੍ਹਾਂ ਤੁਹਾਨੂੰ ਮਨਾਈਏ? ਇਹ ਪਬਲਿਕਲੀ ਗੱਲ ਕਰਨੀ ਪੈਂਦੀ ਸਾਨੂੰ। ਕੋਈ ਰੈਮੇਡੀ ਨਹੀਂ ਸਾਡੇ ਕੋਲ। ਔਰ ਸੰਸਥਾ ਵੱਲੋਂ ਪੰਜ ਪੰਜ ਹਜ਼ਾਰ ਰੁਪਏ ਮਹੀਨਾ ਦੋ ਬੱਚਿਆਂ ਦੀ ਪੈਨਸ਼ਨ ਲਾਈ ਹੈ, ਜਿਹਦੇ ਚ ਇਹਨਾਂ ਦੀ ਐਟਲੀਸਟ ਐਜੂਕੇਸ਼ਨ ਪੂਰੀ ਹੋ ਜਾਵੇ। ਔਰ ਪੱਚੀ ਹਜ਼ਾਰ ਰੁਪਏ ਦਾ ਪੰਜ ਮਹੀਨਿਆਂ ਦਾ ਇਕੱਠਾ ਹੀ ਚੈੱਕ ਦੇ ਰਹੇ ਹਾਂ, ਅੱਗੋਂ ਦਿੰਦੇ ਰਵਾਂਗੇ। ਔਰ ਇੰਨਾ ਵਧੀਆ ਵਾਅਦਾ ਕੀਤਾ, ਕਹਿੰਦੇ ਜਦੋਂ ਸਾਡਾ ਹੱਥ ਠੀਕ ਹੋ ਗਿਆ, ਤੁਸੀਂ ਇਹ ਬੰਦ ਕਰ ਦਿਓ। ਯਾਰ, ਇਹੋ ਜਿਹੇ ਪਰਿਵਾਰ ਲੱਭਣੇ ਆ, ਰੱਬ ਵਰਗੇ ਪਰਿਵਾਰ ਨੇ, ਉਹਨਾਂ ਦਾ ਜੀ ਚਲਾ ਗਿਆ। ਇੱਥੇ ਇਨਸਾਫ, ਪਰਚਾ ਦਰਜ, ਅਲਫਾ ਦੇ ਦੋਵੇਂ ਸਾਈਡਾਂ ਤੇ ਜਿਹੜੇ ਗੁੱਡੀਆਂ ਉਡਾਉਂਦੇ ਨੇ, ਟੰਗ ਦਿਓ ਸਾਰੇ। ਕਿਉਂ ਨਹੀਂ ਦਿੱਤੇ ਜਾਂਦੇ ਤੁਹਾਡੇ ਕੋਲ ਐਫ ਆਈ ਆਰ? ਜੇ ਇੱਕ ਸਾਲ ਦੇ ਵਿੱਚ ਪੰਜ ਪੰਜ ਸੌ ਇੱਕੋ ਇੱਕੋ ਨਸ਼ੇ ਦਾ ਪਰਚਾ ਦਰਜ ਹੋ ਜਾਂਦਾ ਕਿ ਰੋਕਿਆ ਤੇ ਸੱਜੀ ਪੈਂਟ ਦੇ ਵਿੱਚ ਕਾਲੇ ਲਿਫਾਫੇ 'ਚ ਨਸ਼ਾ ਪਿਆ ਸੀ, ਤੇ ਇਹ ਪਰਚਾ ਕਿਉਂ ਨਹੀਂ ਤੁਹਾਡੇ ਕੋਲ ਦਰਜ ਹੁੰਦਾ ਪਿਆ? ਤੁਹਾਨੂੰ ਕਿਹਾ ਕਿ ਐਨਜੀਓਜ਼ ਫੁੱਲ ਸਪੋਰਟ ਕਰ ਰਹੀਆਂ। ਅੰਮ੍ਰਿਤਸਰ ਦੀ ਕਿਹੜੀ ਐਨਜੀਓ ਜਿਹੜੀ ਮੇਰੀਆਂ ਗੱਲਾਂ ਨਾਲ ਹੱਥ ਥੱਲੇ ਲਿਖ ਕੇ ਪਾ ਦਿਓ ਕਿ ਮੁਤਫਿਕ ਨਹੀਂ ਹੈਗੀਆਂ? ਕੋਈ ਨਹੀਂ ਬੋਲ ਪਾਉਂਦਾ, ਮੈਂ ਗੱਲ ਕਰ ਰਿਹਾ, ਕਰ ਵੀ ਤਾਂ ਰਿਹਾ ਵਾਂ ਕਿ ਠੀਕ ਹੈ, ਜੇ ਮੇਰੇ ਖਿਲਾਫ ਵੀ ਕੋਈ ਐਕਸ਼ਨ ਕਰਨਾ ਕਰ ਦਿਓ, ਪਰ ਲੋਕਾਂ ਦੀ ਜਾਨ ਚਾਈਨਾ ਡੋਰ ਤੋਂ ਬਚਾਓ।
ਸਰ, ਦੇਖਿਆ ਜਾਂਦਾ ਹੈ ਇਹ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਬੜੀਆਂ ਮੌਤਾਂ ਹੁੰਦੀਆਂ ਨੇ। ਪ੍ਰਸ਼ਾਸਨ ਆਂਦਾ ਹੈ ਕੋਈ ਵੀ ਇਸ ਤਰ੍ਹਾਂ ਹੀ ਬਸ ਥੋੜ੍ਹਾ ਜਿਹਾ ਹੌਂਸਲਾ ਦੇ ਕੇ ਫਿਰ ਉਹੀ ਚੀਜ਼ ਰੈਗੂਲਰ ਬਾਰ-ਬਾਰ ਹੋਈ ਜਾਂਦੀ ਹੈ। ਕੌਣ ਹੈ ਜ਼ਿੰਮੇਵਾਰ? ਕਿੱਦਾਂ ਇਹ ਚੀਜ਼ ਜਿਹੜੀ ਹੈ ਖਤਮ ਕੀਤੀ ਜਾਏਗੀ?
ਦੇਖਿਓ, ਇਹਦੇ ਲਈ ਐਡਮਿਨਿਸਟ੍ਰੇਟਿਵ ਤੇ ਪੋਲੀਟੀਕਲ will ਚਾਹੀਦੀ ਹੈ। ਜਦੋਂ ਤੱਕ ਵੋਟਾਂ ਦੀ ਰਾਜਨੀਤੀ ਤੋਂ ਉੱਤੇ ਨਹੀਂ ਉਠਾਂਗੇ, ਜਿਹੜਾ ਚਾਈਨਾ ਡੋਰ ਉਡਾਉਂਦਾ ਉਹਦੀ ਵੋਟ ਹੈਗੀ ਹੈ, ਸਭ ਤੋਂ ਵੱਡੀ ਪ੍ਰੋਬਲਮ ਹੈ ਵਾ। ਹਾਂ, ਮੈਂ ਉਡਾਈ ਚਾਈਨਾ ਡੋਰ, ਦੱਸੋ ਐਤਕੀ ਵੋਟ ਪਾਵਾਂਗੇ ਨਾ? ਜੇ ਮੈਨੂੰ ਚਾਈਨਾ ਡੋਰ ਤੋਂ ਰੋਕਿਆ ਨਾ, ਜੇ ਮੇਰੇ ਖਿਲਾਫ ਪਰਚਾ ਦਰਜ ਕੀਤਾ, ਵੋਟਾਂ ਦੂਜੀ ਧਿਰ ਨੂੰ ਪਾ ਦਾਂਗੇ। ਇਹ ਲੜਾਈ ਬਸ। ਤੇ ਦੂਜੇ ਪਾਸੇ ਐਡਮਿਨਿਸਟ੍ਰੇਸ਼ਨ ਦੀ ਕੀ ਪੰਗਾ ਹੈ ਕਿ ਇੱਕ ਆਈਏਐਸ ਆਫੀਸਰ, ਇੱਕ ਆਈਪੀਐਸ ਆਫੀਸਰ, ਉਹਨਾਂ ਨੂੰ ਵੀ ਡਿਕਟੇਟ ਕਰਨ ਵਾਲਾ ਇੱਕ ਅਨਪੜ੍ਹ ਐਮਐਲਏ। ਜਦੋਂ ਤੱਕ ਇਹ ਸਿਸਟਮ ਨਹੀਂ ਠੀਕ ਹੋਏਗਾ, ਉਦੋਂ ਤੱਕ ਨਹੀਂ ਹੋਣਾ। ਇੱਕ ਵੱਡੀ ਮੀਟਿੰਗ ਚੱਲਦੀ ਹੁੰਦੀ ਨਾ, ਕਿੰਨੀ ਬੇਸ਼ਰਮੀ ਵਾਲੀ ਗੱਲ ਹੈ ਕਿ ਇੱਕ ਐਮਐਲਏ ਬੈਠਾ ਹੁੰਦਾ, ਇੱਕ ਆਈਏਐਸ ਆਫੀਸਰ ਖੜਾ ਹੁੰਦਾ। ਕਦੋਂ ਪਤਾ ਲੱਗਣੀਆਂ ਆਪਣੀਆਂ ਪਾਵਰਸ? ਸੱਤ ਲੱਖ ਬੰਦੇ ਪੇਪਰ ਦਿੰਦੇ ਆ, ਤੁਸੀਂ ਇੱਕ ਹਜ਼ਾਰ ਜਣਾ ਸਿਲੈਕਟ ਹੁੰਦੇ ਹੋ। ਸੱਤ ਲੱਖ ਬੰਦਿਆਂ ਚੋਂ ਸਿਰਫ ਤੁਸੀਂ ਹਜ਼ਾਰ ਚੁਣੇ ਜਾਂਦੇ ਹੋ।
ਪਰਵਾਹ ਨਾ ਕਰਿਆ ਕਰੋ ਕਿਸੇ ਲੀਡਰ ਦੀ, ਕਿਸੇ ਵੀ ਸਿਸਟਮ ਦੀ, ਕਿਸੇ ਬੰਦੇ ਦੀ, ਮੇਰੀ ਵੀ ਨਹੀਂ, ਕਿਸੇ ਦੀ ਵੀ ਨਹੀਂ। ਜਿੱਥੇ ਗਲਤ ਆ ਸਾਨੂੰ ਠੋਕ ਕੇ ਰੱਖ ਦਿਓ, ਪਰ ਜਦੋਂ ਅਸੀਂ ਗਲਤ ਦੇ ਖਿਲਾਫ ਆਵਾਜ਼ ਉਠਾਉਂਦੇ ਹਾਂ, ਮੋਢੇ ਤੇ ਹੱਥ ਤੇ ਰੱਖ ਦਿਆ ਕਰੋ। ਇਹ ਚਾਈਨਾ ਡੋਰ ਬੰਦ ਹੋਣੀ ਚਾਹੀਦੀ ਹੈ। ਲਾਸਟ ਇਹ ਤੁਹਾਨੂੰ ਵਾਰਨਿੰਗ ਹੈ ਸਭ ਨੂੰ। ਹੁਣ ਮੇਰੇ ਚਾਹੇ ਪੱਲੇ ਕੁਝ ਨਹੀਂ ਹੈਗਾ, ਮੈਂ ਇੱਕ ਇਨਸਾਨ ਆ, ਇੱਕ ਐਡਵੋਕੇਟ ਆ, ਮੈਂ ਜਿੰਨੀ ਲੜਾਈ ਹੈ ਨਾ, ਮੈਂ ਤੁਹਾਨੂੰ ਪਾਰਟੀ ਬਣਾ ਕੇ ਹਾਈ ਕੋਰਟ ਦੇ ਵਿੱਚ ਲੈ ਕੇ ਜਾਵਾਂਗਾ। ਇਹ ਲ- ਅੰਤ ਹੋ ਗਿਆ ਹੁਣ। ਹਾਈ ਕੋਰਟ ਨੇ ਤੇ ਆਰਡਰ ਕੀਤਾ ਹੋਇਆ ਦੋ ਹਜ਼ਾਰ ਦੋ ਹਜ਼ਾਰ ਚੌਦਾਂ ਦਾ, ਫਿਰ ਅਠਾਰਾਂ ਦੇ ਵਿੱਚ ਕਿ ਇਹਦੀ ਜ਼ਿੰਮੇਵਾਰੀ ਸਾਰੀ ਐਡਮਿਨਿਸਟ੍ਰੇਟਿਵ ਪਾਰਟ ਦੀ ਹੈ, ਪਰ ਤੁਹਾਡੇ ਕੋਲ ਆਰਡਰ ਨਹੀਂ ਇਨਫੋਰਸ ਹੁੰਦਾ। ਹੁਣ ਕੀ ਅਸੀਂ ਕੰਟੈਂਪਟ ਪਾਈਏ ਤੁਹਾਡੇ ਖਿਲਾਫ ਕਿ ਮੈਡੀਕਲ ਦਈਏ? ਚਾਈਨਾ ਹਜੇ ਮੰਨ- ਮੰਨਦੇ ਹੋ ਸ਼ਮਸ਼ੇਰ ਦੀ ਡੈਥ ਚਾਈਨਾ ਡੋਰ ਨਾਲ ਹੋਈ ਕਿ ਨਹੀਂ ਮੰਨਦੇ ਹੋ ਵੀ? ਜੇ ਨਹੀਂ ਮੰਨਦੇ ਨਾ, ਤੇ ਪੁਲ ਤੇ ਜਿਹੜੀਆਂ ਪਰਿਵਾਰ ਕੋ ਵੀਡੀਓਜ਼ ਪਈਆਂ ਫੇਸਬੁੱਕ ਤੇ ਚਲਾ ਨਹੀਂ ਸਕਦੇ ਅਸੀਂ। ਆ ਕੇ ਵੇਖਿਓ, ਗਲਾ ਅਲੱਗ ਹੋ ਗਿਆ ਤੇ ਬੱਚੇ ਰੋਂਦੇ ਪਏ ਨੇ। ਸੋ ਮੈਡਮ, ਜਦੋਂ ਤੱਕ ਪੋਲੀਟੀਕਲ ਤੇ ਐਡਮਿਨਿਸਟ੍ਰੇਟਿਵ will the collection ਨਹੀਂ ਹੋਏਗੀ ਇਹ, ਔਰ ਜਦੋਂ ਤੱਕ ਇਹ ਐਨਜੀਓਜ਼ ਨੂੰ ਵੀ ਉਹਨਾਂ ਦਾ ਬਣਦਾ ਹੱਕ ਨਹੀਂ ਦੇਣਗੇ।
ਹੂੰ
ਹੱਕ ਕੀ ਹੈ ਸਾਡਾ? ਇਹ ਪੈਸੇ ਨਾ ਸਰਕਾਰ ਦੇ ਨਹੀਂ ਆ।
ਹੂੰ
ਦੋ ਹਜ਼ਾਰ ਇਹ ਪਾਉਂਦਾ, ਦੋ ਹਜ਼ਾਰ ਉਹ ਪਾਉਂਦਾ, ਦੋ ਹਜ਼ਾਰ ਇਹ ਪਾਉਂਦਾ, ਦੋ ਹਜ਼ਾਰ ਉਹ ਪਾਉਂਦਾ, ਅਸੀਂ ਸਭ ਪਾਉਂਦੇ ਆ ਟੈਕਸਾਂ ਤੋਂ ਇਲਾਵਾ, ਤੇ ਉਹ ਪੈਸੇ ਅਸੀਂ ਮਦਦ ਕਰਨ ਦੀ ਕੋਸ਼ਿਸ਼ ਕਰਦੇ ਆ।
ਬਿਲਕੁਲ।
ਤੇ ਐਨਜੀਓਜ਼ ਦੀ ਸੁਜੈਸ਼ਨਸ ਹੀ ਮੰਨ ਲਿਓ ਕਿ ਦੋ ਪੁੱਲਾਂ ਤੇ ਤਾਰ ਲਾ ਦਿਓ, ਨਹੀਂ ਹੋਣੀ ਤੁਹਾਡੇ ਕੋਲ ਚਾਈਨਾ ਡੋਰ ਬੰਦ, ਐਟਲੀਸਟ ਅਗਲਾ ਅੱਜ ਇਸ ਘਰ ਚ ਆਏ ਹਾਂ, ਮੇਰੇ ਕੋਲ ਗਿਣ ਕੇ ਲੈ ਲਓ, ਦਸ ਦਿਨਾਂ ਦੇ ਵਿੱਚ ਅਗਲਾ ਇਨਸੀਡੈਂਟ ਹੋਣਾ ਜੇ। ਕਿਉਂ ਵਿਕਰਮ ਭਾਜੀ? Only ten days you will listen again that some accident took place with China Dor, fatal accident. ਅੱਜ ਇਹ- ਅੱਜ ਇਹ ਦੇਖ ਲਿਓ।
ਇਹ ਡੈਥ ਕਾਰਨ ਪਤਾ ਲੱਗਿਆ ਕਈ ਹੁੰਦੇ ਰਹਿੰਦੇ।
ਡੈਥ ਕਾਰਨ ਪਤਾ ਲੱਗਾ ਭਾਜੀ, ਕਹਿੰਦੇ ਇਹ ਡੈਥ ਸੀ ਤੇ ਇੰਨਾ ਰੌਲਾ ਸੀ ਪਾਇਆ ਤੇ ਇੱਥੇ ਤੱਕ ਗੱਲ ਪਹੁੰਚ ਗਈ। ਉਂਗਲਾਂ ਵੱਢੀਆਂ ਗਈਆਂ, ਗਲੇ ਵੱਢੇ ਗਏ, ਹੈਂਡੀਕੈਪਡ ਹੋ ਗਏ, ਜ਼ਬਾਨ ਚਲੀ ਗਈ, ਬੋਲਣਾ ਬੰਦ ਹੋ ਗਏ, ਹੱਥ ਵੱਢਿਆ ਗਿਆ, ਕਾਰਾਂ ਦੇ ਐਕਸੀਡੈਂਟ ਹੋ ਗਏ, ਬਰਡਸ, ਐਨੀਮਲਸ, ਇਹ ਤੇ ਨਾਰਮਲ ਚੀਜ਼ਾਂ। ਔਰ ਸਭ ਤੋਂ ਮਾੜੀ ਗੱਲ ਕੀ ਹੈ? ਜੂਨ ਹੈ, ਇਹ ਗੁੱਡੀਆਂ ਦਾ ਸੀਜ਼ਨ ਨਹੀਂ ਹੈ।
ਹੂੰ ਨਹੀਂ।
ਕਿੰਨੀ ਵੱਡੀ ਇੱਕ ਇਸ ਪਰਿਵਾਰ ਨੂੰ ਜਦੋਂ ਸੁਣਨ ਨੂੰ ਮਿਲਿਆ ਕਿ ਡੋਰ ਦੇ ਨਾਲ ਡੈਥ ਹੋ ਗਈ, ਤੇ ਯਾਰ ਕੀ ਸੋਚਿਆ ਹੋਏਗਾ ਇਹਨਾਂ ਨੇ? ਜਦੋਂ ਇਹ ਪਾਕਿਸਤਾਨ ਦੀ ਲੜਾਈ ਹੋਈ, ਅਸੀਂ ਯਾਰ ਬੱਤੀਆਂ ਬੰਦ ਕਰ ਦੋ, ਇਹ ਕਰ ਦੋ, ਉਹ ਕਰ ਦੋ, ਸਾਰੀਆਂ ਗਾਈਡਲਾਈਨਸ ਮੰਨੀਆਂ ਤੁਹਾਡੀਆਂ, ਇਹਨਾਂ ਨੇ ਵੀ ਮੰਨੀਆਂ। ਇਹ ਬਾਕੀ ਟੈਕਸ ਦਿੰਦੇ ਆ ਨਾ, ਇਹ ਵੀ ਦਿੰਦੇ ਆ। ਜਦੋਂ ਜੰਡਿਆਲੇ ਜਾਣਾ ਹੁੰਦਾ ਟੋਲ ਤੇ, ਇਹਨਾਂ ਨੇ ਵੀ ਪੈਸੇ ਦੇਣੇ ਆ। ਜਿਹੜਾ ਮੋਟਰਸਾਈਕਲ ਇਹ ਲੈ ਕੇ ਆਉਂਦੇ, ਉਹਦੀ ਆਰਸੀ ਦਾ ਵੀ ਟੈਕਸ ਇਹ ਦਿੰਦੇ ਆ, ਰੋਡ ਟੈਕਸ ਵੀ ਦਿੰਦੇ ਆ। ਤੇ ਜਦੋਂ ਇਹਨਾਂ ਦਾ ਜੀ ਚੱਲ ਗਿਆ ਤੇ ਇਹਨਾਂ ਕੋਲ ਕੋਈ ਰਾਈਟ ਨਹੀਂ। ਇੱਕ ਸਰਕਾਰੀ ਨੌਕਰੀ ਔਰ ਪੁਲਾਂ ਦੇ ਉੱਤੇ ਤਾਰ।
ਜੇ ਤੁਸੀਂ ਨਹੀਂ ਲਾਉਂਦੇ ਤੇ ਫਿਰ ਮੈਂ ਸਮਝਾਂਗਾ ਕਿ ਸਾਡੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਦਿਲ ਨਹੀਂ ਹੈਗਾ, ਉੱਥੇ ਬਸ ਕੁਝ ਹੋਰ ਹੀ ਭਰਿਆ ਹੋਇਆ ਜਿਹਨੂੰ ਕਦੀ ਕੋਈ ਚੇਂਜ ਨਹੀਂ ਕਰ ਸਕਦਾ।
ਬਿਲਕੁਲ, ਸੁਸਾਇਟੀ ਦੇਖ ਸਕਦੇ ਹੋ ਕਿ ਆਪ ਉਹ ਜਿਹੜੀ Just Sewa Society ਲੋਕਾਂ ਦੇ ਭਲੇ ਕਰਦੀ ਹੈ, ਅੱਜ ਉਹ ਖੁਦ ਇੱਕ ਬੇਬਸ ਹੋਈ ਨਜ਼ਰ ਆ ਰਹੀ ਹੈ ਤੇ ਸਰਕਾਰ ਨੂੰ ਜਿਹੜੀ ਹੈ, ਪ੍ਰਸ਼ਾਸਨ ਨੂੰ ਅਪੀਲ ਕਰ ਰਹੀ ਹੈ ਕਿ ਚਾਈਨਾ ਡੋਰ ਦੇ ਖਿਲਾਫ ਸਖਤ ਕਾਰਵਾਈ ਕਰੋ, ਤਾਂ ਜੋ ਪ੍ਰਸ਼ਾਸਨ ਦੇ ਸਿਰ ਤੇ ਹੈ ਕੋਈ ਵੀ ਜੂੰ ਨਹੀਂ ਸਰਕਦੀ। ਤੇ ਪਰਿਵਾਰ ਦੇਖ ਸਕਦੇ ਹੋ ਮੇਰੇ ਨਾਲ ਮੌਜੂਦ ਹੈ, ਛੋਟੀਆਂ ਛੋਟੀਆਂ ਬੱਚੀਆਂ, ਮਹਿਜ਼ ਇਹਨਾਂ ਦੀ ਉਮਰ ਦੇਖ ਸਕਦੇ ਹੋ ਕਿੰਨੀ ਛੋਟੀ ਹੈ। ਦੇਖ ਕੇ ਸਾਨੂੰ ਜਿਹੜਾ ਇਹ ਹੋਰ ਤਰ੍ਹਾਂ ਹੋ ਰਿਹਾ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਬੱਚਿਆਂ ਦੇ ਸਿਰ ਤੇ ਜਿਹੜਾ ਪਿਤਾ ਦਾ ਸਾਇਆ ਨਹੀਂ ਰਿਹਾ। ਮੈਡਮ ਨਾਲ ਗੱਲਬਾਤ ਕਰਾਂਗੇ।
ਉਹ ਫੋਟੋ ਦਿਖਾਇਓ ਇੱਕ ਪੱਗ ਵਾਲੀ, ਪੱਗ ਵਾਲੀ।
ਮੈਡਮ, ਤੁਸੀਂ ਬੜਾ ਹੌਸਲਾ ਦਿੱਤਾ ਹੈ ਕਿ ਤੁਸੀਂ ਕਿਹਾ ਕਿ ਮੇਰੇ ਨਾਲ ਤੇ ਜੋ ਹੋ ਗਿਆ, ਲੇਕਿਨ ਬਾਕੀ ਹੁਣ ਮੈਂ ਅੱਗੋਂ ਕਿਸੇ ਹੋਰ ਦੇ ਨਾਲ ਨਾ ਹੋਣਾ ਚਾਹੀਦਾ। ਕੀ ਵਰਡਸ ਨੇ ਤੁਹਾਡੇ?
ਹਾਂਜੀ। ਜੋ ਸਾਡੇ ਨਾਲ ਹੋਇਆ ਹੁਣ ਕਿਸੇ ਨਾਲ ਵੀ ਨਹੀਂ ਹੋਣਾ ਚਾਹੀਦਾ। ਤਾਰਾਂ ਵਾਲੇ ਉੱਥੇ ਤੇ ਪੁਲ ਦੇ ਉੱਤੇ ਤਾਰ ਲਾ ਦੇਣੀ ਚਾਹੀਦੀ ਜਾਂ ਚਾਈਨਾ ਡੋਰ ਬੰਦ ਹੋਣੀ ਚਾਹੀਦੀ ਆ।
ਹੂੰ
ਜੋ ਸਾਡੇ ਨਾਲ ਹੁੰਦਾ ਹੁਣ ਕਿਸੇ ਹੋਰ ਕਿਸੇ ਟ ਪਰਿਵਾਰ ਦਾ ਕੋਈ ਨਾ ਜੀਅ ਨਾ ਜਾਵੇ, ਕਿਸੇ ਦੇ ਸਿਰ 'ਤੇ ਕਿੱਦਾਂ ਸਾਇਆ ਨਾ ਜਾਵੇ, ਕਿਸੇ ਦੇ ਪਿਓ ਦਾ ਨਾ ਜਾਵੇ।
ਹੂੰ
ਮੈਂ ਚਾਈਨਾ ਡੋਰ ਨੂੰ ਬੰਦ ਕੀਤਾ ਜਾਵੇ। ਮੇਰੇ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੇ ਇਹੀ ਆ ਵੀ ਸਾਡੀ ਹੈਲਪ ਕੀਤੀ ਜਾਵੇ ਜਿੰਨੀ ਹੁੰਦੀ, ਕੋਈ ਨੌਕਰੀ ਵੀ ਦਿੱਤੀ ਜਾਵੇ ਬੱਚਿਆਂ ਮੇਰੇ ਬੱਚੇ ਬੱਚਿਆਂ ਦੀ ਵੀ ਹੈਲਪ ਕੀਤੀ ਜਾਵੇ ਜਿੰਨੀ ਹੋ ਸਕਦੀ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰ? ਹੂੰ ਹੂੰ ਬਿਲਕੁਲ, ਇਹ ਛੋਟੀਆਂ ਛੋਟੀਆਂ ਜਿਹੜੀਆਂ ਧੀਆਂ ਨੇ।
ਹਾਂਜੀ।
ਬੱਚੇ, ਤੁਸੀਂ ਕੁਝ ਕਹਿਣਾ ਚਾਹੋਗੇ?
ਹੱਥ ਜੋੜ ਕੇ।
ਮੇਰਾ ਨਾਮ ਲਹਿਰਪ੍ਰੀਤ ਕੌਰ ਆ। ਚਾਈਨਾ ਡੋਰ ਨੂੰ ਬੰਦ ਕਰ ਦਿੱਤਾ ਜਾਏ। ਮੈਂ ਚਾਹੁੰਦੀ ਹਾਂ ਕਿ ਇੱਦਾਂ ਇੱਦਾਂ ਜਿੱਦਾਂ ਮੇਰੇ ਪਾਪਾ ਦੀ ਮੌਤ ਹੋਈ ਹੈ, ਇੱਦਾਂ ਕਿਸੇ ਦੇ ਪਾਪਾ ਦੀ ਨਾ ਮੌਤ ਹੋਵੇ।
ਬਿਲਕੁਲ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਛੋਟੀ ਜਿਹੀ ਬੱਚੀ ਹੱਥ ਜੋੜ ਕੇ ਜਿਹੜਾ ਹੈ ਉਹ ਅਪੀਲ ਕਰ ਰਹੀ ਹੈ। ਤੇ ਇੱਥੇ ਹੋਰ ਵੀ ਜਿਹੜਾ ਹੈ ਗੱਲਬਾਤ ਕਰਾਂਗੇ, Just Sewa Society ਦੇ ਹੀ ਹੋਰ ਜਿਹੜੇ ਮੈਂਬਰਸ ਨੇ ਮੌਜੂਦ ਨੇ। ਸਰ, ਕੀ ਕਹੋਗੇ ਤੁਸੀਂ ਅੱਜ?
ਜਦੋਂ ਬੱਚੀ ਬੋਲੀ ਹੈ ਜੀ, ਕੁਝ ਕਿਹਾ ਹੀ ਨਹੀਂ ਜਾ ਰਿਹਾ। ਮੇਰੇ ਖਿਆਲ 'ਚ ਇਹਨਾਂ ਨੇ ਇੱਕ ਸਾਨੂੰ ਸਾਰਿਆਂ ਸੜਕਾਂ ਤੋਂ ਉਤਰਨਾ ਚਾਹੀਦਾ। ਚਾਈਨਾ ਡੋਰ ਨੂੰ ਖਤਮ ਤਾਂ ਨਹੀਂ ਕਰ ਸਕਦੀ ਸਾਡੀ ਸਰਕਾਰ ਵੀ ਨਹੀਂ ਕਰ ਸਕਦੀ, ਐਡਮਿਨਿਸਟ੍ਰੇਸ਼ਨ ਵੀ ਨਹੀਂ ਕਰ ਸਕਦੀ, ਆਪਾਂ ਵੀ ਕਿਤੇ ਇਨਵੋਲਵ ਹੈ, ਅਸੀਂ ਵੀ ਨਹੀਂ ਕਰ ਸਕਦੇ ਮੈਨੂੰ ਲੱਗਦਾ। ਪਰ ਮੈਨੂੰ ਲੱਗਦਾ ਜਿੰਨੀਆਂ ਡੈਥਸ ਹੋਈਆਂ ਨੇ ਨਾ, ਉਹ ਸਿਰਫ ਫਲਾਈਓਵਰ 'ਤੇ ਹੀ ਹੋਈਆਂ ਨੇ ਜ਼ਿਆਦੀਆਂ। ਅਤੇ ਸਰਕਾਰ ਚਾਹਵੇ ਨਾ ਅੱਜ ਹੀ ਸ਼ੁਰੂ ਕਰਨਾ ਚਾਹੀਦਾ ਉਹਨਾਂ ਨੂੰ, ਉਹਨੂੰ ਕਿਸੇ ਤਰੀਕੇ ਨਾਲ ਪਿੱਲਰ ਲਾ ਕੇ ਫੈਂਸਿੰਗ ਕਰ ਦਿੱਤੀ ਜਾਵੇ। ਇਹਨੂੰ ਇੱਕ ਸੜਕਾਂ 'ਤੇ ਉਤਰ ਜਾਣਾ ਚਾਹੀਦਾ ਲੋਕਾਂ ਨੂੰ, ਤਾਂ ਕਿ ਇਹ ਛੋਟੇ ਛੋਟੇ ਬੱਚੇ, ਹੁਣ ਇੱਕ ਜਿਹੜਾ ਪਹਿਲਾਂ ਡੈਥ ਹੋਈ ਸੀ ਉਹ ਵੀ ਇੱਕ ਯੰਗ ਮੁੰਡਾ ਸੀ ਜਿੰਮ ਵਾਲਾ, ਹੈ ਨਾ। ਉਹ ਉਹ ਕੈਮਰਾਮੈਨ ਤੁਹਾਡਾ ਰੋਈ ਜਾਣ ਡਿਆ ਦੇਖੋ, ਹੈ ਨਾ, ਛੋਟੇ ਜਿਹੀ ਬੱਚੀ ਵਿਚਾਰੀ, ਉਹ ਅਜੇ ਵੀ ਕਹੀ ਜਾਂਦੀ ਵੀ ਮੇਰੇ ਪਾਪਾ ਦੇ ਦੋਸਤ ਆਏ ਆ, ਹੈ ਨਾ। ਤਾਂ ਸਾਨੂੰ ਇਹਨਾਂ ਦੇ ਲਈ ਉੱਠਣਾ ਚਾਹੀਦਾ ਕੁਛ। ਜੇ ਐਨ ਜੀ ਓਜ਼ ਇੰਨਾ ਮੇਰੇ ਖਿਆਲ 'ਚ ਇਹਦੇ 'ਤੇ ਤਾਂ ਸਾਰੇ ਹੱਸਦੇ ਹੀ ਆ, ਹਰਸਿਮਰਨ ਭਾਈ ਤੇ ਮੈਂ ਵੀ ਕਹਿੰਦਾ ਮੈਂ ਰੌਲਾ ਪਾਈ ਜਾਂਦੇ, ਜਦੋਂ ਵਾਕਿਆ ਪ੍ਰੂਵ ਹੀ ਹੁੰਦਾ ਪਿਆ ਵੀ ਰੌਲਾ ਹੀ ਪੈਣ ਡਿਆ, ਹੁੰਦਾ ਤਾਂ ਕੁਛ ਵੀ ਨਹੀਂ ਪਿਆ। ਅੱਜ ਆਪਾਂ ਇੱਥੇ ਆ ਗਏ ਹਾਂ, ਕੱਲ੍ਹ ਨੂੰ ਰੱਬ ਨਾ ਕਰੇ, ਮੈਂ ਕਹਿੰਦਾ ਨਹੀਂ ਕਦੇ ਇੱਦਾਂ ਹੋਵੇ, ਪਰ ਤਿਆਰੀ ਤਾਂ ਆਪਾਂ ਕਰਕੇ ਫਿਰ ਬੈਠੇ ਆ, ਕਿਉਂਕਿ ਅਜੇ ਉਹੀ ਸਭ ਕੁਛ ਚੱਲ ਰਿਹਾ, ਉੱਦਾਂ ਹੀ ਗੁੱਡੀਆਂ ਉੱਡ ਰਹੀਆਂ, ਉੱਦਾਂ ਹੀ ਪੁਲ 'ਤੇ ਕੋਈ ਕਵਰੇਜ ਨਹੀਂ ਆ, ਕੋਈ ਸਰਕਾਰ ਵੱਲੋਂ ਕੋਈ ਕੁਛ ਨਹੀਂ ਕੀਤਾ ਜਾ ਰਿਹਾ। ਸਾਨੂੰ ਸਾਰਿਆਂ ਨੂੰ, ਜਿੱਥੇ ਗੌਰਮੈਂਟ ਦਾ ਵੀ ਉੱਥੇ ਲੋਕਾਂ ਦਾ ਵੀ ਫਰਜ਼ ਹੈ, ਆਪ ਹੀ ਚਲੋ ਕੋਸ਼ਿਸ਼ ਕਰੀਏ ਜੇ ਹਮਦਰਦੀ ਆ। ਅਸੀਂ ਵੇਖੋ ਗੁਰੂ ਦੀ ਨਗਰੀ ਰੌਲਾ ਪਾਈ ਜਾਂਦੇ ਆ, ਗੁਰੂ ਦੀ ਨਗਰੀ ਆ, ਹੈ ਨਾ, ਪਰ ਗੁਰੂ ਦੀ ਨਗਰੀ ਦਾ ਮਤਲਬ ਕੀ ਵੀ ਸੇਵਾ ਸਿਰਫ ਗੁਰਦੁਆਰੇ 'ਚ ਹੁੰਦੀ ਜਾ ਕੇ, ਹੈ ਨਾ? ਉੱਥੇ ਕੋਈ ਰੱਬ ਤੇ ਹੈਗਾ ਨਹੀਂ ਆ, ਨਾ ਤੇ ਆਪਾਂ ਕਦੀ ਵੇਖਿਆ, ਇਨਸਾਨ 'ਚ ਹੀ ਰੱਬ ਆ। ਤੇ ਬਾਹਰ ਆ ਕੇ ਆਪਾਂ ਆਪਣੇ ਇੱਥੇ ਵੇਖੋ ਲੰਗਰ ਆਪਾਂ ਲਾ ਲੈਂਦੇ ਆ, ਪਰ ਜਦੋਂ ਕੋਈ ਡਿੱਗਦਾ ਹੈ, ਮਰਿਆ ਜਾਂ ਕੋਈ ਐਕਸੀਡੈਂਟ ਹੁੰਦਾ ਹੈ, ਉਹਨੂੰ ਇੰਸਟੈਂਟ ਫਸਟ ਏਡ ਦੀ ਜ਼ਰੂਰਤ ਹੁੰਦੀ ਹੈ। ਲੋਕੀ ਕਿਉਂ ਨਹੀਂ ਚੁੱਕ ਕੇ ਉਹਨੂੰ ਹਸਪੀਟਲ 'ਚ ਲੈ ਕੇ ਜਾਂਦੇ? ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੇ ਜਿਹੜੀਆਂ ਦੋ ਚੀਜ਼ਾਂ ਮੇਨ ਆਈਆਂ ਨਾ, ਵੀ ਸਾਨੂੰ ਜੇ ਕੋਈ ਲੱਗਦਾ ਲੰਘਦੇ ਨੂੰ ਕੋਈ ਬੰਦਾ ਡਿੱਗਾ ਹੈ, ਕੋਈ ਬੇਹੋਸ਼ ਹੋ ਗਿਆ, ਐਕਸੀਡੈਂਟ, ਉਹਨੂੰ ਉਸੇ ਵੇਲੇ ਫਸਟ ਏਡ ਦਿਓ। ਤੁਹਾਡੇ ਤੇ ਕੋਈ ਸਰਕਾਰ ਵੱਲੋਂ ਕਾਨੂੰਨ ਹੈਗਾ ਜੇ, ਜਿਹੜਾ ਹਸਪੀਟਲ ਲੈ ਕੇ ਜਾ ਰਹੇ ਹੋ ਤੇ ਕੋਈ ਪਰਚਾ ਨਹੀਂ ਹੁੰਦਾ। ਜੇ ਹੁੰਦਾ ਤੇ ਸਾਡਾ ਨੰਬਰ ਹੈਗਾ, ਐਡਵੋਕੇਟ ਹੈਗੇ ਆ ਹਰਸਿਮਰਨ ਜੀ, ਇਹਨਾਂ ਦਾ ਕੋਈ ਮਤਲਬ ਵੀ ਨਹੀਂ ਤੁਹਾਨੂੰ ਕੋਈ ਕੁਝ ਕਹਿ ਸਕੇ। ਅੱਜ ਜੇ ਉਸ ਸ਼ਮਸ਼ੇਰ ਭਾਜੀ ਨੂੰ ਜੇ ਕੋਈ ਦੇਖ ਲੈਂਦਾ, ਜਿਹਨੂੰ ਦੇਖਿਆ ਤਾਂ ਸਾਰਿਆਂ ਨੇ ਆ, ਪਰ ਜੇ ਉਹਨਾਂ ਨੇ ਆਪਣੀ ਕਾਰ 'ਚ ਟਾਈਮਲੀ ਹਸਪੀਟਲ ਲੈ ਜਾਂਦੇ ਤਾਂ ਉਹਨਾਂ ਬਚ ਜਾਣਾ ਸੀ। ਸੋ ਇਹ ਕੁਛ ਚੀਜ਼ਾਂ ਹੈਗੀਆਂ ਜਿਹੜੀਆਂ ਸਾਨੂੰ ਸੋਸ਼ਲ ਮੀਡੀਆ ਦੇ ਥਰੂ ਲੋਕਾਂ ਤੱਕ ਮੈਸੇਜ ਲੈ ਕੇ ਜਾਣਾ ਚਾਹੀਦਾ। ਵੇਖੋ ਆਹ ਫੋਟੋ ਵੇਖੋ ਉਹਨਾਂ ਦੀ, ਹੈ ਨਾ, ਛੋਟੀ ਉਮਰ ਦੇ ਬੱਚੇ ਛੋਟੇ ਛੋਟੇ ਨੇ। ਸੋ ਸਾਨੂੰ ਸਾਰਿਆਂ ਨੂੰ ਇਕੱਠਾ ਹੋ ਕੇ ਇਹਦੇ ਤੇ ਵਰਕ ਕਰਨਾ ਚਾਹੀਦਾ। ਇਹਨੂੰ ਇੱਕ ਇੱਕ ਆਪਾਂ ਕਹਿੰਦੇ ਕਿ ਇੱਕ ਪਬਲਿਕ ਲਹਿਰ ਬਣਾ ਦਿਓ ਕਿ ਅਸੀਂ ਅੜ ਜਾਈਏ ਵੀ ਫੈਂਸਿੰਗ ਜ਼ਰੂਰੀ ਹੈ ਜੀ ਪਹਿਲੇ ਨੰਬਰ ਤੇ, ਤਾਂ ਕਿ ਘੱਟੋ ਘੱਟ ਫਲਾਈਓਵਰ ਤੇ ਡੈਥਸ ਹੋਣੀਆਂ ਰੁਕ ਜਾਣ।
ਸੋ ਬਿਲਕੁਲ ਚਾਈਨਾ ਡੋਰ ਨੇ ਤਾਂ ਜਿੱਥੇ ਇੱਕ ਜਾਨ ਲਈ ਹੈ, ਉੱਥੇ ਇਨਸਾਨੀਅਤ ਜਿਹੜੀ ਹੈ ਉਹ ਵੀ ਸ਼ਰਮਸਾਰ ਹੁੰਦੀ ਨਜ਼ਰ ਆਈ ਹੈ ਕਿ ਇੱਕ ਬੰਦਾ ਜਿਸਨੇ ਚਾਈਨਾ ਡੋਰ ਦਾ ਸ਼ਿਕਾਰ ਹੋ ਗਿਆ ਔਰ ਮੌਕੇ ਤੇ ਉਹ ਦਸ ਮਿੰਟ ਜਿਹੜਾ ਹੈ ਉਹ ਤੜਫਦਾ ਰਿਹਾ, ਲੇਕਿਨ ਕਿਸੇ ਵੀ ਜਿੱਥੇ ਗੁਰੂ ਨਗਰੀ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਇੱਥੇ ਆ ਕੇ ਹਰ ਕੋਈ ਸੇਵਾ ਜਿਹੜੀ ਹੈ ਕਰਦਾ ਹੈ ਇੱਕ ਦੂਜੇ ਦੀ ਸੇਵਾ ਦੇ ਪੱਖੋਂ ਇਸ ਨੂੰ ਪਹਿਲ ਦੇ ਤੌਰ ਤੇ ਗੁਰੂ ਨਗਰੀ ਨੂੰ ਅੰਮ੍ਰਿਤਸਰ ਨੂੰ ਜਾਣਿਆ ਜਾਂਦਾ, ਲੇਕਿਨ ਉਸ ਗੁਰੂ ਨਗਰੀ ਦੇ ਵਿੱਚ ਬੰਦਾ ਜਿਹੜਾ ਹੈ ਸੜਕ ਤੇ ਪਿਆ ਤੜਫਦਾ ਰਿਹਾ, ਲੇਕਿਨ ਕਿਸੇ ਵੀ ਵੱਲੋਂ ਕਿਸੇ ਵੀ ਤਰ੍ਹਾਂ ਦੀ ਉਸ ਬੰਦੇ ਨੂੰ ਚੁੱਕ ਕੇ ਕੋਈ ਵੀ ਮਦਦ ਨਹੀਂ ਕੀਤੀ ਗਈ। ਜੇਕਰ ਕੋਈ ਉਸ ਵੇਲੇ ਹੀ ਉਸ ਦੀ ਮਦਦ ਕਰ ਦਿੰਦਾ ਤੇ ਸ਼ਾਇਦ ਅੱਜ ਇਸ ਪਰਿਵਾਰ ਦੇ ਵਿੱਚ ਹੱਸਦਾ ਖੇਡਦਾ ਉਹ ਬੰਦਾ, ਜਿਹੜਾ ਪਰਿਵਾਰ ਦੇ ਚਿਹਰੇ ਜਿਹੜੇ ਸੀ ਉਹ ਕੁਝ ਹੋਰ ਹੋਣੇ ਸੀ, ਲੇਕਿਨ ਕੁਝ ਹੋਰ ਹੀ ਮਨਜ਼ੂਰ ਸੀ। ਔਰ ਦੇਖਿਆ ਕਿ ਤੁਸੀਂ ਕਿਸ ਤਰ੍ਹਾਂ ਚਾਈਨਾ ਡੋਰ ਨੇ ਇੱਕ ਬੰਦੇ ਦੀ ਜਾਨ ਲੈ ਲਈ ਔਰ ਹੱਸਦਾ ਖੇਡਦਾ ਜਿਹੜਾ ਪਰਿਵਾਰ ਹੈ ਉਸ ਨੂੰ ਉਜਾੜ ਦਿੱਤਾ। ਲੇਕਿਨ ਪ੍ਰਸ਼ਾਸਨ ਨੂੰ ਵੀ ਇਸ ਤੋਂ ਕੋਈ ਨਸੀਹਤ ਲੈਣੀ ਚਾਹੀਦੀ ਹੈ, ਇਸ ਨੂੰ ਇੱਥੇ ਰੋਕਣਾ ਚਾਹੀਦਾ ਹੈ ਤੇ ਜਿਹੜੀਆਂ ਚੀਜ਼ਾਂ ਨੇ ਕਾਰਵਾਈਆਂ ਨੇ ਕਰਨੀਆਂ ਚਾਹੀਦੀਆਂ ਨੇ, ਕੁਝ ਹੋਰ ਨਹੀਂ। ਇਸ ਪਰਿਵਾਰ ਦੇ ਵੱਲੋਂ ਵੀ ਇਹੀ ਜਿਹੜੀ ਅਪੀਲ ਕੀਤੀ ਜਾ ਰਹੀ ਹੈ ਕਿ ਸਾਡੇ ਨਾਲ ਤਾਂ ਜੋ ਭਾਣਾ ਵਰਤਣਾ ਸੀ ਉਹ ਤਾਂ ਵਰਤ ਗਿਆ, ਲੇਕਿਨ ਅੱਗੇ ਤੋਂ ਹੋਰ ਕਿਸੇ ਦੇ ਘਰ ਇਸ ਤਰ੍ਹਾਂ ਦਾ ਭਾਣਾ ਨਾ ਵਾਪਰੇ, ਪ੍ਰਸ਼ਾਸਨ ਨੂੰ ਹੀ ਇਸ ਤੋਂ ਨਸੀਹਤ ਲੈਣੀ ਚਾਹੀਦੀ ਹੈ। ਤੇ ਇਹ ਕੁਐਸਚਨ ਸਾਡਾ ਸਾਡੇ ਚੈਨਲ ਦੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਕਿ ਆਖਿਰਕਾਰ ਚਾਈਨਾ ਡੋਰ ਜੋ ਉਡਾਉਂਦੇ ਨੇ ਤੇ ਜਿਹੜੀਆਂ ਇੰਨੀਆਂ ਜਾਨਾਂ ਜਾਂਦੀਆਂ ਨੇ, ਆਖਿਰ ਕੌਣ ਹੈ ਇਸ ਦਾ ਜ਼ਿੰਮੇਵਾਰ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, Amritsar.